ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਾਂ। ਵਾਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਅੱਡਾ ਬਿਲਕੁਲ ਮੇਨ ਨੇੜੇ ਦੋਸਤੋ ਸ਼ਬਾਜਪੁਰ ਲੱਗਦਾ, ਕੋਈ ਡੇਢ ਕਿਲੋਮੀਟਰ ਦੀ ਦੂਰੀ ਆ।
ਸ਼ਿਵਾ
ਪਿੰਡ ਕਮਾਲਪੁਰ ਵੀ ਬਿਲਕੁਲ ਨਜ਼ਦੀਕ ਆ। ਤੇ ਤਰਨਤਾਰਨ ਸਾਹਿਬ ਤੋਂ ਦੋਸਤੋ ਦੂਰੀ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਵਾਂ ਦੀ। ਸ਼ਬਾਜਪੁਰ ਸਾਰੇ ਵੀਰ ਜਾਣਦੇ ਆ। ਜਦੋਂ ਤਰਨਤਾਰਨ ਸਾਹਿਬ ਤੋਂ ਦੋਸਤੋ ਆਪਾਂ ਦਿਆਲਪੁਰਾ ਰੋਡ ਆਉਂਦੇ ਆ ਤੇ ਰਸਤੇ ਵਿੱਚ ਦੋਸਤੋ ਪਿੰਡ ਸ਼ਬਾਜਪੁਰ ਆਉਂਦਾ। ਸ਼ਬਾਜਪੁਰ ਤੋਂ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਵਾਂ ਦੀ। ਨੇੜੇ ਪਿੰਡ ਕਮਾਲਪੁਰ ਆ, ਭਗਵਾਨਪੁਰ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਸ਼ੇਰੇ ਦੇ ਕੋਲੇ ਆਏ ਆ ਦੋਸਤੋ। ਤੇ ਭਿੱਖੀਵਿੰਡ ਤੋਂ ਜੇਕਰ ਆਪਾਂ ਦੂਰੀ ਦੇਖੀਏ ਤੇ ਬਾਰਾਂ ਕਿਲੋਮੀਟਰ ਦੀ ਆ, ਤੇ ਦਿਆਲਪੁਰੇ ਤੋਂ ਦੂਰੀ ਕੋਈ ਦੋਸਤੋ ਅੱਠ ਕਿਲੋਮੀਟਰ ਦੀ ਹੈਗੀ ਆ ਪਿੰਡ ਵਾਂ ਦੀ। ਵੀਰ ਸ਼ੇਰੇ ਕੋਲ ਪਹੁੰਚੇ ਆ ਦੋਸਤੋ, ਪੂਰੇ ਪਸ਼ੂ ਤੁਹਾਨੂੰ ਅੱਜ ਦਿਖਾਵਾਂਗੇ। ਤਿੰਨ ਵਹਿੜਾਂ ਦਿਖਾਉਣੀਆਂ ਦੋਸਤੋ। ਵਹਿੜਾਂ ਅੱਜ ਤਕਰੀਬਨ ਕੋਈ ਪੰਜ ਕੁ ਨਗ ਸੀਗੇ, ਤਕਰੀਬਨ ਦੋ ਵਹਿੜਾਂ ਜਿਹੜੀਆਂ ਸੇਲ ਹੋ ਚੁੱਕੀਆਂ ਨੇ ਤੇ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ। ਤਿੰਨੇ ਵਹਿੜਾਂ ਦੋਸਤੋ, ਇੱਕ ਵਹਿੜ ਸੂਈ ਆ, ਦੋ ਗੱਭਣ ਤੇ ਇੱਕ ਤੋਕੜ ਮੱਝ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ ਲਾਸਟ ਦੇ ਵਿੱਚ। ਦੁੱਧ ਚੰਗਾ, ਰੇਟ ਜੈਨੂਅਨ ਆ, ਜਾਇਜ਼ ਰੇਟ ਆ ਦੋਸਤੋ। ਬਾਕੀ ਸਾਰੇ ਵੀਰ ਤੁਸੀਂ ਜ਼ਰੂਰ ਇੱਕ ਵਾਰੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਤਹਿਸੀਲ ਜ਼ਿਲ੍ਹਾ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਦੋਸਤੋ, ਤਰਨਤਾਰਨ ਸਾਹਿਬ ਲੱਗਦਾ ਤੇ ਨੇੜੇ ਪਿੰਡ ਸ਼ਬਾਜਪੁਰ। ਅੱਜ ਦੋਸਤੋ ਉਨੱਤੀ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਕੱਲ ਤੀਹ ਜਨਵਰੀ ਨੂੰ ਮਾਰਨਿੰਗ ਸਵੇਰ ਛੇ ਸੱਤ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਪਸ਼ੂ ਵਪਾਰ ਦਾ ਕੰਮ ਆ, ਬਾਕੀ ਪੂਰੀ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ ਵੀ ਕਿੰਨੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਵੈਸੇ ਲੋਕਲ ਜਿਹੜੇ ਪਸ਼ੂ ਆ ਸੇਲ ਹੁੰਦੇ ਰਹਿੰਦੇ ਆ। ਬਾਕੀ ਜਿੰਨੇ ਵੀ ਆਪਣੇ ਵੀਰ ਚਾਹਵਾਨ ਹੋਣਗੇ ਦੋਸਤੋ, ਜਿੰਨੇ ਵੀ ਆਪਣੇ ਨਾਲ ਭੈਣ ਭਰਾ ਸੱਜਣ ਜੁੜੇ ਆ, ਤੁਸੀਂ ਵੀਰ ਦੇ ਨਾਲ ਜ਼ਰੂਰ ਜੁੜਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਡੇਲੀ ਅਪਡੇਟ ਤੁਸੀਂ ਲੈ ਸਕਦੇ ਜੇ। ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ, ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਕੰਟੈਕਟ ਬਣਾ ਕੇ ਰੱਖ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਸਭ ਤੋਂ ਪਹਿਲਾਂ ਵੀਰ ਸ਼ੇਰੇ, ਆਪਣੀ ਪਹਿਲੀ ਵੀਡੀਓ ਅੱਜ ਇਸ ਘਰ ਤੋਂ, ਤੇ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਇਹ ਵੀ ਦੱਸ ਦਈਏ ਵੀ ਕਿੰਨੇ ਕੁ ਸਮੇਂ ਤੋਂ ਆਪਾਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਹਾਂ।
ਹਾਂਜੀ ਹਾਂਜੀ। ਕੰਮ ਤਾਂ ਵੀਰ ਜੀ ਕਾਫੀ ਚਿਰ ਤੋਂ ਕਰ ਰਹੇ ਹਾਂ ਆਪਾਂ, ਤੇ ਬਾਕੀ ਇਹ ਵੀ ਕੰਮ ਵਧੀਆ ਸਾਫ ਸੁਥਰਾ, ਜੋ ਦੱਸਾਂਗੇ ਉਹ ਨਿਕਲੂਗਾ।
ਜੀ।
ਇਹ ਨਹੀਂ ਗਾ ਵੀ ਦੱਸਣਾ ਕੁਝ ਆ, ਨਿਕਲਣਾ ਕੁਝ ਆ।
ਠੀਕ ਹੈ ਜੀ। ਹਾਂਜੀ
ਕੰਮ ਕਰਦੇ ਨੂੰ ਕਾਫੀ ਚਿਰ ਹੋ ਗਿਆ, ਪਰ ਕੀਤਾ ਸਚਾਈ ਨਾਲ ਜਿੰਨਾ ਵੀ ਕੀਤਾ।
ਜੀ ਬਿਲਕੁਲ
ਤੇ ਅੱਜ ਵੀਰ ਜੀ ਆਪਾਂ ਤੁਹਾਨੂੰ ਵਿਖਾਵਾਂਗੇ ਤਿੰਨ ਵਹਿੜਾਂ ਆਪਣੇ ਕੋਲੇ, ਇੱਕ ਵੱਛੀ ਸੂਈ ਜੇ, ਦੋ ਗੱਬਣਾ ਵਾ, ਇੱਕ ਆਪਣੇ ਕੋਲ ਮਹੀਨੇ ਸਵਾ ਮਹੀਨੇ ਦੀ ਮੈਂਹ ਸੂਈ ਜੇ, ਉਹਦੇ ਕੋਲ ਦਸ ਕਿਲੋ ਦੁੱਧ ਆ।
ਜੀ। ਹਾਂ ਜੀ। ਓਕੇ
ਇੱਕ ਆਪਣੇ ਕੋਲ ਮਤਲਬ ਕਿ ਹੌਲੇ ਕੁ ਭਾਅ ਦੀ ਇੱਕ ਚੰਗਾ ਵਧੀਆ ਮਤਲਬ ਕਿ ਖੋਲਾ ਆਪਾਂ ਕਹਿ ਸਕਦੇ ਹਾਂ, ਜਾਂ ਮੰਨ ਲਓ ਤੀਜੇ ਸੂਏ ਮੈਂਹ ਆ,
ਓਕੇ, ਠੀਕ ਹੈ ਜੀ, ਠੀਕ ਹੈ।
ਤੇ ਉਹ ਗੱਭਣ ਜੇ। ਤੇ ਬਾਕੀ ਆ ਪੰਜ ਪਸ਼ੂ ਵਿਖਾਵਾਂਗੇ ਤੁਹਾਨੂੰ ਅੱਜ ਜੀ।
ਅੱਛਾ ਵੀਰ ਸ਼ੇਰੇ, ਇੱਕ ਇਹ ਵੀ ਦੱਸ ਦਈਏ ਵੀ ਝਬਾਲ ਤੋਂ ਕਿੰਨੀ ਕੁ ਦੂਰੀ ਹੈ ਜੇਕਰ ਕੋਈ ਵੀਰ ਅੰਮ੍ਰਿਤਸਰੋਂ ਆ ਰਿਹਾ ਇੱਧਰਲੀ ਸਾਈਡ?
ਝਬਾਲ ਤੋਂ ਵੀਰ ਜੀ ਕੋ ਹੋਊਗਾ ਕੋਈ ਪੰਦਰਾਂ ਕਿਲੋਮੀਟਰ ਹੋਊਗਾ।
ਤੇ ਤਰਨਤਾਰਨ ਸਾਹਿਬ ਤੋਂ ਪੰਦਰਾਂ ਕੁ ਕਿਲੋਮੀਟਰ ਹੀ ਆ।
ਹਾਂ, ਪੰਦਰਾਂ ਸੋਲਾਂ ਕਿਲੋਮੀਟਰ ਤਰਨਤਾਰਨ ਤੋਂ।
ਠੀਕ ਆ। ਤੇ ਹਰੀਕੇ ਪੱਤਣ ਵੀ ਆਪਾਂ ਨੂੰ ਮੈਨੂੰ ਲੱਗਦਾ ਵੀ ਤਕਰੀਬਨ ਕੋਈ ਰਹਿ ਗਿਆ ਵੀਹ ਕੁ ਕਿਲੋਮੀਟਰ ਹੈ, ਪੱਚੀ ਕੁ ਕਿਲੋਮੀਟਰ।
ਪੱਚੀ ਕਿਲੋਮੀਟਰ ਹੋਊਗਾ ਵੀਰ ਜੀ, ਪੱਚੀ ਕਿਲੋਮੀਟਰ। ਹਾਂਜੀ,
ਠੀਕ ਆ। ਸੋ ਦੋਸਤੋ ਇਹ ਡਿਸਟੈਂਸ ਆ, ਬਾਕੀ ਤੁਸੀਂ ਖਾਸ ਸ਼ਿਵਾਜਪੁਰ ਜਦੋਂ ਆਪਾਂ ਨਾਮ ਲੈ ਦਈਏ ਤੇ ਸਾਰੇ ਵੀਰਾਂ ਨੂੰ ਪਤਾ ਲੱਗ ਜਾਂਦਾ।
ਆ ਸ਼ਿਵਾਜਪੁਰ ਮੇਨ ਆ ਭਾਈ।
ਮੇਨ ਸ਼ਿਵਾਜਪੁਰ ਅੱਡਾ ਤੇ ਸ਼ਿਵਾਜਪੁਰ ਤੋਂ ਬਿਲਕੁਲ ਨਾਲ ਡੇਢ ਕੁ ਕਿਲੋਮੀਟਰ ਨਾਲ ਲੱਗਦਾ ਪਿੰਡ ਬਾਂ ਹੈਗਾ ਤੇ ਕਮਾਲਪੁੰਡ ਕਮਾਲਪੁਰ ਪਿੰਡ ਵੀ ਥੋੜੀ ਦੂਰੀ ਤੇ ਆ ਤੇ ਭਗਵਾਨਪੁਰਾ ਪਿੰਡ ਵੀ ਥੋੜੀ ਦੂਰੀ ਤੇ ਆ। ਅੱਛਾ ਵੀਰ ਸ਼ੇਰੇ, ਤਕਰੀਬਨ ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ ਭਾਈ,
ਠੀਕ ਆ। ਤੇ ਅੱਜ ਆਪਣੇ ਕੋਲ ਮਤਲਬ ਵੀ ਤਿੰਨ ਵਹਿੜਾਂ ਆਪਾਂ ਦਿਖਾਉਣੀਆਂ ਤੇ ਦੋ ਦੋ ਮੱਝਾਂ, ਪੰਜ ਪਸ਼ੂ ਆ।
ਦੋ ਮੱਝਾਂ। ਹਾਂਜੀ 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 ਭਾਈ, ਉਹ ਸੇਲ ਹੋ ਚੁੱਕੀਆਂ।
ਤੇ ਦੋ ਵਹਿੜਾਂ ਤੁਹਾਡੇ ਕੋਲ ਸੀਗੀਆਂ, ਉਹ ਵੇਚੀਆਂ ਜੀ, ਸੇਲ ਹੋ ਚੁੱਕੀਆਂ।
ਹਾਂਜੀ, ਉਹ ਫਿਰ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਸਵੇਰੇ ਤੋਂ ਫਿਰ ਦੁਪਹਿਰੇ ਚ ਮੁੜ ਕੇ ਸੇਲ ਹੋ ਗਈਆਂ ਸੀ।
ਠੀਕ ਆ ਵੀਰ, ਹੋ ਗਈਆਂ ਸੀਗੀਆਂ।
ਹਾਂ, ਆਪਣਾ ਰਾਬਤਾ ਨਹੀਂ ਕਾਇਮ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ, ਥੋੜਾ ਅੱਗਾ ਪਿੱਛਾ ਹੋ ਜਾਂਦਾ ਵੈਸੇ ਅੱਡੇ ਤੇ, ਚਲੋ ਪਸ਼ੂ ਵੇਖ ਹੀ ਜਾਂਦੇ ਆ।
ਹਾਂਜੀ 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 ਹਾਂਜੀ।
ਤੇ ਪਹਿਲੇ ਨੰਬਰ ਤੋਂ ਵੀਰ ਇੱਥੋਂ ਸ਼ੁਰੂਆਤ ਕਰਦੇ ਹਾਂ ਆਪਾਂ ਇਸ ਬਲੈਕ ਰੰਗ ਵਹਿੜ ਤੋਂ।
ਲਓ ਜੀ,
ਠੀਕ ਆ ਜੀ, ਝੁੰਗੀ ਵਹਿੜ ਆ ਦੋਸਤੋ। ਠੀਕ ਆ ਜੀ, ਤਾਜੀ ਸੂਈ ਆ।
ਤਾਜੀ ਸੂਈ ਜੇ ਭਾਜੀ।
ਤੇ ਦਿਨ ਕਿੰਨੇ ਕੁ ਹੋ ਗਏ ਵੀਰ ਇਹਨੂੰ?
ਇਹ ਵੀ ਜੀ ਤੀਜਾ ਦਿਨ ਜਾਇ ਸੂਈ ਨੂੰ ਇਹਨੂੰ।
ਤੀਜਾ ਦਿਨ ਆ। ਤੇ ਸੂਆ ਕਿੰਨਵਾਂ ਹੋਊਗੀ ਇਹ?
ਹਾਂਜੀ, ਸੂਆ ਵੀ ਜੀ ਦੂਜਾ ਗਰੰਟੀ ਨਾਲ।
ਦੂ ਦੂਜਾ।
ਹਾਂਜੀ,
ਠੀਕ ਆ। ਤੇ ਬੌਲੇ ਕਿੰਨੇ ਕੁ ਤੇ ਆ ਗਈ ਹੈ ਜੀ?
ਬੋਲਾ ਵੀ ਜੀ ਦਸ ਕਿਲੋ ਜੀ ਇਸ ਟਾਈਮ ਜਿਹੜਾ ਆਪਾਂ ਚੋ ਲੈਣਾ ਵਾ।
ਦਸ ਕਿਲੋ। ਤੇ ਚਵਾ ਪਸਮਾ ਦੀ ਚੰਗੀ ਵੀਰ?
ਵੀਰ ਜੀ ਇੱਕ ਨੰਬਰ ਚ ਵਾਪਸ ਮਾ ਚੁਆਈ ਦੀ ਵੀਡੀਓ ਵੀ ਜ਼ਿਆਦਾ ਗੱਲ ਆਪਾਂ ਨਾਲ ਹੀ ਅਪਲੋਡ ਕਰ ਦਿੰਨੇ ਆ।
ਠੀਕ ਹੈ ਜੀ, ਠੀਕ ਹੈ ਜੀ। ਸੋ ਚਵਾ ਪਸਮਾ ਦੀ ਦੋਸਤੋ ਇੱਕ ਨੰਬਰ ਆ। ਅੱਜ ਤੀਜਾ ਦਿਨ ਆ, ਮਗਰ ਵੱਛਾ ਮੇਲ ਕਾਫ ਆ। ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਸਿੰਗ ਹੈਗੇ ਆ ਪਰ ਠੰਡੀ ਧੀਰੀ ਆ ਦੋਸਤੋ। ਸਿੰਗ ਵੈਸੇ ਕਈ ਵਾਰ ਦਗਾਉਣੋਂ ਰਹਿ ਜਾਂਦੇ ਆ ਕੋਈ ਵੀਰ।
ਠੰਡੀ ਧੀਰੀ ਭਾਈ, ਮੈਂ ਨਾ ਇਦਾਂ ਹੀ ਭਾਈ ਭਾਵੇਂ ਥੱਲੇ ਬਹਿ ਜਾਓ ਵੱਛੀ ਦੇ।
ਲਓ ਜੀ, ਚੌਰਸ ਲੇਵਾ ਮੁੱਢ ਤੋਂ ਤੇ ਥਣ ਚੱਡਾ ਤੁਸੀਂ ਵੇਖ ਕੇ ਚੈੱਕ ਕਰੋ, ਕਾਫੀ ਸੋਹਣਾ ਨਿੱਗਰ ਲੇਵਾ।
ਪਹਿਲੇ ਸੂਏ ਨੇ ਭਾਈ ਦੋ ਤੇਰਾਂ ਚੌਦਾਂ ਕਿਲੋ ਪਹਿਲੇ ਨੇ ਭਰਿਆ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲੇ ਸੂਬੇ ਵੀ ਵੀਰ ਨੇ ਦੱਸਿਆ ਵੀ ਜਿੱਥੋਂ ਵੀ ਚਲੋ ਖਰੀਦਿਆ ਹੁੰਦਾ ਪਸ਼ੂ ਉੱਥੋਂ ਰਿਕਾਰਡ ਮਿਲ ਜਾਂਦਾ ਵੀ ਤੇਰਾਂ ਚੌਦਾਂ ਲੀਟਰ ਪਹਿਲੇ ਸੂਬੇ
ਹਾਂਜੀ ਹਾਂਜੀ, ਬਾਕੀ ਦੁੱਧ ਵਾਲੀ ਆ ਭਾਈ ਵੱਛੀ, ਜਾਤ ਨਸਲ ਵਾਲੀ ਆ, ਸਿਰਫ ਇੱਕ ਸਿੰਗਾਂ ਤੋਂ ਰਹਿ ਗਈ ਆ, ਸਿੰਗ ਨਹੀਂ ਦਿਖਾਏ, ਵੱਛੀ ਜਾਤ ਨਸਲ ਵਾਲੀ ਆ।
ਆ। ਬਿਲਕੁਲ ਜੀ, ਬਿਲਕੁਲ। ਲਓ ਜੀ, ਤੇ ਮਗਰ ਵੀ ਵੀਰ ਨੇ ਤੇ ਵੱਛਾ ਹੀ ਹੈ ਨਾ।
ਹਾਂਜੀ, ਵੱਛਾ
ਠੀਕ ਹੈ ਜੀ। ਹੁਣ ਬੌਲਾ ਤੁਸੀਂ ਦੱਸਤਾ ਵੀ ਦਸ ਕੁ ਕਿਲੋ, ਦਸ ਕਿਲੋ।
ਦਸ ਕਿਲੋ ਬੋਲਾ ਜੀ। ਹਾਂਜੀ, ਬਹੁਤ ਵਧੀਆ ਭਾਜੀ ਚਵਾ ਲੱਗਾ, ਬਹੁਤ ਵਧੀਆ।
ਬਾਕੀ ਚਵਾ ਵੀ ਮੈਨੂੰ ਲੱਗਦਾ ਵੀ ਮੁੱਠੀ ਹੱਥੀ ਚਵਾ ਹਨਾ। ਤੇ ਕਿੰਨਾ ਕੁ ਮੁੱਲ ਵੀਰੇ ਕਰਦੇ ਆ?
ਮੁੱਲ ਤਾਂ ਭਾਈ ਚਾਲੀ ਹਜ਼ਾਰ ਕਰਾਂਗੇ ਤੇ ਪੈਂਤੀ ਹਜ਼ਾਰ ਦੀ ਦੇ ਦਿਆਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ,
ਅੱਛਾ ਵੀਰ ਸ਼ੇਰੇ, ਬਿਲਕੁਲ ਲੈਸ ਲੂਸ ਕਰਕੇ ਐਂ ਦੇ ਦੇਣੀਆਂ ਬਈ ਗੱਲਾਂ ਬਾਤਾਂ ਵੀ ਕੋਈ ਭੈਣ ਭਰਾ ਸੱਜਣ ਨੂੰ ਕਿਸੇ ਮਹਿੰਗਾ ਨਾ ਲੱਗੇ ਆ।
ਹੋਰ ਭਾਈ ਕੋ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ, ਜਿੰਨਾ ਵੀ ਹੋ ਸਕਿਆ।
ਬਿਲਕੁਲ
ਕੋਈ ਨਹੀਂ, ਜਿਹੜਾ ਭੈਣ ਭਰਾ ਆਊਗਾ ਚੱਲ ਕੇ ਕਰਾਂਗੇ ਉਹਦਾ ਮਾਨਤਾਨ ਜਿੰਨਾ ਹੋਊਗਾ।
ਠੀਕ ਹੈ ਵੀਰੇ।
ਹਾਂਜੀ,
ਲਓ ਦੋਸਤੋ, ਚਾਲੀ ਹਜ਼ਾਰ ਦੇ ਵਿੱਚੋਂ ਵੀ ਥੋੜਾ ਬਹੁਤਾ ਕੋਈ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਕਿਉਂਕਿ ਪਹਿਲੀ ਵੀਡੀਓ ਆ ਆਪਣੀ ਇਸ ਘਰੋਂ।
ਪੈਂਤੀ ਹਜ਼ਾਰ
ਤੇ ਬਾਕੀ ਵੀਰ ਵੀ ਕਾਫੀ ਟਾਈਮ ਤੋਂ ਆਪਣੇ ਨਾਲ ਜੁੜਿਆ ਹੈਗਾ, ਪਰ ਵੀਡੀਓ ਪਹਿਲੇ ਵਾਰੀ ਪਾ ਰਹੇ ਆ ਆਪਾਂ। ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਅੱਠ ਸੱਤ ਨਗ ਜਿਹੜੇ ਆ ਐਵਰੀ ਟਾਈਮ ਇੱਥੇ ਅਵੇਲੇਬਲ ਹੁੰਦੇ ਆ। ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਈ ਹੈ, ਪੈਂਤੀ ਦੀ ਦੇਵਾਂਗੇ, ਹਾਂ ਨਾ ਜਿਹੜੀ।
ਨਹੀਂ, ਚਾਲੀ ਮੁੱਲ ਕਰਦੇ, ਪੈਂਤੀ ਦੀ ਦੇਵਾਂਗੇ। ਹਾਂ, ਪੈਂਤੀ ਦੀ ਹਾਂ ਨਾ, ਉਹ ਚੋਂ ਕੋ ਥੋੜਾ ਬਹੁਤਾ ਮਾਨਤਾਨ ਕਰਾਂਗੇ, ਕਿਉਂ ਭੈਣ ਭਰਾ ਨੂੰ ਜੇ ਕੋਈ ਮੰਨ ਲਓ ਕੋ ਛੱਡ ਕੇ ਦੇਵਾਂਗੇ ਤਾਂ ਕੋਈ ਆਊਗਾ,
ਹਾਂ ਬਿਲਕੁਲ ਬਿਲਕੁਲ ਬਿਲਕੁਲ
ਕਿਸੇ ਨੂੰ ਕੋਈ ਰੋਟੀ ਪਾਣੀ ਮਿਲੂਗਾ ਤੇ ਭਾਈ ਉਹਨੇ ਆਉਣਾ।
ਬਿਲਕੁਲ ਜੀ। ਲਓ ਵੀ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ। ਚਾਲੀ ਹਜ਼ਾਰ ਜਿਹੜੀ ਡਿਮਾਂਡ ਸੀ। ਠੀਕ ਆ। ਬਾਕੀ ਹੱਥੀ ਚਵਾਈ ਦਾ ਥਾਣਾ ਦੋਸਤੋ, ਮੁੱਠੀ ਥਾਣਾ।
ਬਹੁਤ ਚੰਗੀ ਆ ਭਾਈ ਬੱਚੀ।
ਅੱਛਾ ਵੀਰ ਸ਼ੇਰੇ, ਅਗਲੇ ਬੰਨੇ ਜਿਹੜੀ ਸੈਕਿੰਡ ਨੰਬਰ ਤੇ ਆਹ ਵੈੜ ਆ ਗਈ, ਇਹ ਗੱਭਣ ਆ ਜੀ?
ਹਾਂਜੀ ਭਾਈ, ਗੱਬਣਾ ਵੱਛੀ ਹੈ।
ਅੱਛਾ ਵੀਰ, ਇਹ ਸੂਆ ਅੱਗੇ ਕਿੰਨਵਾਂ ਸੂੰਦੀ ਏ?
ਭਾਈ ਦੂਜਾ ਸੂਆ ਜੇ, ਬਾਕੀ ਇਹ ਠੰਡੀ ਸੀਲ ਆ ਵੱਛੀ, ਭਾਵੇਂ ਇਸ ਤਰ੍ਹਾਂ ਥੱਲੇ ਬੈਠੇ ਰਹੋ।
ਲਓ ਵੀ ਦੋਸਤੋ ਕਰੋ ਚੈੱਕ ਵੀ ਠੰਡੀ ਧੀਰੀ ਆ, ਸੀਲ ਸਲਾਗਾ। ਅੱਛਾ ਵੀਰ, ਦਿਨ ਕਿੰਨੇ ਕੁ ਜੇ ਕੱਢ ਜੂਗੀ ਸੁਭਾਵਨਾ ਕੋਈ?
ਦਿਨ ਵਿੱਚ ਹੀ ਲੈ ਜਾਊਗੀ, ਹਫਤਾ ਖੰਡ ਲੈ ਜਾਊਗੀ।
ਹਫ਼ਤਾ ਤੱਕ ਲੈ ਜੂਗੀ।
ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ ਹਫ਼ਤਾ ਸਮਾਂ ਲੈ ਜੂਗੀ ਤੇ ਕੋਈ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਕਲਰ ਦੋਸਤੋ ਥੋੜਾ ਜਿਹਾ ਕੰਬੀਨੇਸ਼ਨ ਹੈਗਾ, ਜਿਵੇਂ ਆਪਾਂ ਐਰ ਸ਼ਹਿਰ ਦੀਆਂ ਵਹਿੜਾਂ ਦੇਖਦੇ ਆ, ਕ੍ਰੋਸ ਅੰਗ ਹੈਗਾ ਸਾਹੀਵਾਲ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਕਲਰ ਵਾਲੇ ਪਾਸਿਓਂ ਵੇਖੀਏ ਤਾਂ ਐਰ ਸ਼ਹਿਰ ਦਾ ਵੀ ਕ੍ਰੋਸ ਅੰਗ ਹੈਗਾ, ਠੀਕ ਹੈ ਜੀ।
ਲਾਈਏ ਭਾਈ, ਆ ਘਰੋਂ ਲਈਏ ਥੋੜੀ ਨਾ, ਮੂਹਰੀ ਦੀ ਔਲ ਕਰਦੀ ਆ।
ਵਾਈਟ ਰੰਗ ਵਧੇਰੇ ਆ, ਕੁਝ ਡਾਟ ਸਪੌਟ ਜਿਹੜੇ ਹੈਗੇ ਆ, ਠੀਕ ਹੈ ਜੀ। ਕੋਈ ਹਫਤਾ ਮੰਨ ਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੇ। ਤੇ ਪੂਰੇ ਨਿੱਗਰ ਲੇਵੇ ਦੀ ਆ, ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ। ਸੋ ਕਰਮਾਂ ਵਾਲੀ ਕਾਫੀ ਸੋਹਣੀ ਆ ਦੋਸਤੋ, ਨਿੱਗਰ ਆ। ਪਿੰਡੇ ਦੀ ਵੇਖੀਏ, ਬਾਡੀ ਸਟਰਕਚਰ ਵੇਖੀਏ ਤੇ ਪੂਰਾ ਨਿੱਗਰ ਪਿੰਡਾ
ਉਹਨਾਂ ਸੰਗਲ ਪਾਇਆ ਹੈ ਤਾਂ ਮੂਹਰੀ ਦੀ ਥੋੜੀ ਔਲ ਕਰਦੀ ਜੇ।
ਆ। ਥੋੜਾ ਜਿਹਾ ਫਿਰ ਨਵੀਂ ਜਗ੍ਹਾ ਤੇ ਜਦੋਂ ਮੋਹਰੀ ਪਾ ਦਿੰਦੇ ਔਲ ਕਰਦਾ ਪਸ਼ੂ ਆ।
ਆ ਜੋ ਮੂਹਰੀ ਤੋਂ ਖਿੱਚ ਗਏ ਨਾ ਤਾਂ ਉਹਦੀ ਮੂਹਰੀ ਦੀ ਔਲ ਕਰਦੀ ਆ।
ਆ ਲਓ ਜੀ,
ਬਸ ਪੁੱਤ ਓਏ। ਬਾਕੀ ਐ ਠੰਡੀ ਸੀਲ ਕਰਮਾਂ ਵਾਲੀ,
ਬਿਲਕੁਲ ਜੀ ਬਿਲਕੁਲ। ਆ ਲਓ,
ਦੁੱਧ ਸਤਾਰਾਂ ਅਠਾਰਾਂ ਕਿਲੋ ਭਾਜੀ ਐ ਵਧੀਆ ਭਰ ਦੂਗੀ ਵੱਛੀ, ਪੰਦਰਾਂ ਤੋਂ ਪਲੱਸ ਚਵਾ ਦੂਗੀ, ਚੰਗੀ ਨਿੱਗਰ ਨੁੱਗਰ ਆ।
ਮਤਲਬ ਕਿ ਪੰਦਰਾਂ ਤੋਂ ਪਲੱਸ ਚਵਾ ਦੂਗੀ ਹੱਸ ਕੇ। ਹਾਂ। ਅੱਛਾ ਵੀਰ ਸ਼ੇਰੇ, ਕੀ ਕਰਦੇ ਆ, ਮੰਗ ਇਹਦੀ ਕੀ ਰਹੂਗੀ?
ਇਹਦਾ ਮੁੱਲ ਤਾਂ ਭਾਜੀ ਪੰਜਾਹ ਹਜ਼ਾਰ ਕਰਾਂਗੇ, ਇਹ ਤਰਤਾਲੀ ਹਜ਼ਾਰ ਦੀ ਹਾਂ ਨਾ ਕਰਾਂਗੇ ਵੱਛੀ ਦੀ।
ਹਾਂਜੀ, ਤਰਤਾਲੀ ਦੀ।
ਹਾਂਜੀ
ਠੀਕ ਹੈ ਜੀ। ਤੇ ਦੋਸਤੋ ਰੇਟ ਵੀ ਤੁਸੀਂ ਨਾਲ ਦੀ ਨਾਲ ਵੇਖੀ ਜਾਇਓ, ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਬਹੁਤੇ ਵੀਰ ਆਪਣੇ ਨਾਲ ਜੁੜੇ ਆ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਵੀਰ ਦੇ ਰੇਟ ਕਿੱਦਾਂ ਦੇ ਆ। ਤਰਤਾਲੀ ਹਜ਼ਾਰ ਦੀ ਹਾਂ ਨਾ, ਡਿਮਾਂਡ ਚਾਹੇ ਕੁਝ ਵੀ ਹੋਵੇ, ਪਰ ਤਰਤਾਲੀ ਹਜ਼ਾਰ ਦੀ ਹਾਂ ਨਾ, ਵਿੱਚੋਂ ਆਏ ਗਏ ਤਾਂ ਫਿਰ ਵੀ ਮਾਣ ਤਾਨ ਹੋਊਗਾ।
ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ ਭਾਜੀ, ਕਰਾਂਗੇ ਥੋੜਾ ਬਹੁਤਾ, ਕੋਈ ਨਹੀਂ
ਥਣ ਵੀ ਮੁੱਠੀ ਹੈ, ਥਣ ਵੀ ਮੁੱਠੀ ਆ। ਬਾਕੀ ਭਰਾ ਦੇ ਨਾਲ ਤੁਸੀਂ ਜ਼ਰੂਰ ਜੁੜਿਓ, ਜਿੰਨੇ ਵੀ ਵੀਰ ਹੈਗੇ ਉਹ ਜ਼ਰੂਰ ਨਾਲ ਜੁੜਿਓ, ਕਿਉਂਕਿ ਪਸ਼ੂ ਆ ਜਿਹੜੇ ਦੋਸਤੋ ਜਿੱਥੋਂ ਵੀ ਸਵੱਲਾ ਮਿਲਦਾ ਤੁਹਾਨੂੰ, ਰਾਇਤ ਮਿਲਦਾ, ਜਾਇਜ਼ ਮਿਲਦਾ, ਉੱਥੇ ਜ਼ਰੂਰ ਜੁੜਿਆ ਕਰੋ, ਠੀਕ ਆ। ਤੇ ਬਾਕੀ ਸੋਹਣਾ ਕੱਦ ਕਾਠ ਆ, ਕੱਦ ਕਾਠ ਦਾ ਇੱਕ ਵਾਰੀ ਆਪਾਂ ਜ਼ਰੂਰ ਜ਼ਿਕਰ ਕਰ ਦਿੰਦੇ ਆ। ਬਾਹਲਾ ਦਰਮਿਆਨੀ ਹਾਈਟ ਨਹੀਂ ਗੀ, ਮੀਡੀਅਮ ਤੋਂ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ ਇਸ ਵਹਿੜ ਦੀ। ਤੇ ਦੂਜਾ ਸੂਆ ਅੰਗ ਕੇ ਕੋਈ ਸੌਦਾ ਕਰ ਸਕਦਾ, ਠੀਕ ਆ। ਤੇ ਇੱਕ ਹਫਤਾ ਘੱਟੋ ਘੱਟ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਵਹਿੜ ਪਸੰਦ ਹੋਗੀ। ਬਾਕੀ ਵੀਰ ਸ਼ੇਰੇ ਤਿੱਪਣ ਤੁੱਪਣ ਦੇ ਵਿੱਚ ਪੂਰੀ ਤਸੱਲੀ ਆਪਣੀ, ਕੋਈ ਵੀਰ ਆਨਲਾਈਨ ਸੌਦਾ ਕਰਦਾ?
ਭਾਈ। ਬਹੁਤ ਵਧੀਆ ਭਾਜੀ, ਬਹੁਤ ਵਧੀਆ ਤਿੱਪਣ ਆਪਾਂ ਤਸੱਲੀ ਕਰਕੇ ਲਈ, ਜਿਹੜਾ ਕੋਈ ਭੈਣ ਭਰਾ ਆਊਗਾ ਉਹਨੂੰ ਵੀ ਤਸੱਲੀ ਕਰਾ ਕੇ ਦਵਾਂਗੇ।
ਠੀਕ ਹੈ ਜੀ,
ਹਾਂਜੀ ਕੋਈ ਉਹੋ ਜਿਹਾ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਤੇ ਇਸ ਤੋਂ ਬਾਅਦ ਦੋਸਤੋ ਇੱਕ ਤੀਸਰੇ ਨੰਬਰ ਤੇ ਐਚ ਐਫ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਵੱਛੀ ਦਿਖਾਉਣੀ ਆ। ਤੇ ਇਹ ਵੀਰ ਪਹਿਲਾ ਸੂਆ।
ਹਾਂਜੀ ਪਹਿਲਣਾ ਭਾਈ,
ਲਓ ਵੀ ਦੋਸਤੋ ਪਲੂਣ ਵੱਛੀ ਅੱਗੇ ਸੂਣੀ ਆ, ਪਹਿਲਾ ਸੂਆ ਵੱਛੀ ਆ। ਤੇ ਮੂੰਹੋਂ ਦੰਦੀ ਵੀਰ ਕੀਤਾ ਨੋਟ ਕੋਈ?
ਚੌ ਚੌਕੀ ਆ ਭਾਜੀ।
ਚੌਕੀ ਚਾਰ ਦੰਦ।
ਚੱਲ ਤੋਏ
ਲਓ ਵੀ ਦੋਸਤੋ ਚੌਕੀ ਵੱਛੀ ਆ, ਚਾਰ ਦੰਦ ਵੱਛੀ ਆ ਤੇ ਡੱਬੀ ਆ।
ਆ ਜਾ ਕਿਉਂ,
ਪ੍ਰਿੰਟ ਪ੍ਰਿੰਟ ਤੁਹਾਨੂੰ ਆਪਾਂ ਦਿਖਾਈ ਦੇਣਾ, ਜਿੱਦਾਂ ਆਪਾਂ ਨਾਰਮਲੀ ਦੇਖਦੇ ਆ ਇੱਕ ਐਚ ਐਫ ਬਰੀਡ ਦੇ ਵਿੱਚ ਵਲੈਤੀ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ।
ਬਸ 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 ਪੁੱਤ ਓਏ।
ਆਹ ਦੇਖੋ
ਆ ਜਾ
ਠੀਕ ਆ। ਸੋ ਸਟੇਟ ਪਟਾ ਤੇ ਬੋਦੀ ਵਾਲੀ ਵੈੜ ਆ, ਕੱਦ ਕੁੱਦ ਬਹੁਤ ਸੋਹਣਾ ਵੱਛੀ ਦਾ, ਉਮਰ ਦੇ ਹਿਸਾਬ ਨਾਲ ਤੇ ਦੰਦੀ ਆਪਾਂ ਦੇਖੀਏ ਤਾਂ ਦੋਸਤੋ ਕੱਦ ਕੁੱਦ ਕਾਫੀ ਸੋਹਣਾ। ਅੱਛਾ ਵੀਰ, ਬਾਕੀ ਸ਼ੇਰੇ ਵੀਰ ਚਵਾਈ ਵੀ ਬਿਲਕੁਲ ਹੱਥੀ ਚਵਾਈ ਵਧੀਆ ਕਰਾ ਦੂਗੀ।
ਭਾਈ, ਬਹੁਤ ਵਧੀਆ ਥਣ, ਨੋਕ ਵਾਲਾ ਥਣ ਆ ਜੇ ਤੇ ਵੱਛੀ ਦਾ। ਇਹ ਤੇ ਵੱਛੀ ਨੇ ਮਤਲਬ ਕਿ ਦਿਨ ਦਸ ਪੰਦਰਾਂ ਦਿਨ ਲੈ ਜਾਣੇ ਆ।
ਹੂੰ
ਇੱਧਰ ਵੇਖੋ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ।
ਲਓ ਜੀ, ਕਰੋ ਚੈੱਕ।
ਸੰਧੂ ਸਾਹਿਬ ਸਾਂਭੀ ਨਹੀਂ ਵੱਛੀ ਥੋੜੀ ਕਿਸੇ ਨੇ, ਨਹੀਂ ਤੇ ਵੱਛੀ ਜਿੰਨੀ ਜਾਤ ਬਰੀਡ ਆ ਨਾ,
ਹੂੰ ਹਾਂ, ਲਓ ਦੋਸਤੋ, ਬਿਲਕੁਲ ਲਵੀ ਜੀ ਵੱਛੀ ਆ ਤੇ ਚੌਕੀ ਚਾਰ ਦੰਦ ਵੱਛੀ ਆ। ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਵੱਛੀ ਸੋਹਣੀ ਆ, ਠੀਕ ਆ, ਪਸੰਦ ਆਊਗੀ। ਅੱਗੇ ਵਾਧੇ ਬੰਦੀ ਆ ਵੀ ਦੋਸਤੋ, ਕੋਈ ਦੋ ਚਾਰ ਸੂਏ ਵੀਰ ਘਰੇ ਸਾਂਭੂਗਾ ਚੋਭੂਗਾ ਤੇ ਠੀਕ ਆ ਜੀ, ਵਾਧੇ ਬੰਦੀ ਆ ਵੀ ਨਵਾਂ ਪਸ਼ੂ ਦੋਸਤੋ ਨਵਾਂ ਹੀ ਹੁੰਦਾ।
ਬਸ ਪੁੱਤ ਓਏ,
ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ ਤੁਹਾਡੀ। ਆਹ ਦੇਖੋ, ਛੋਟੀ ਜੀ ਟੇਲ ਆ, ਪੂਛ ਵੀ ਬਿਲਕੁਲ ਐਨ ਖੁੱਚਾਂ ਦੇ ਨਾਲ ਟੱਚ ਕਰਦੀ ਹੈ, ਠੀਕ ਆ।
ਪੂਰੀ ਜਾਤ ਨਸਲ ਆ ਭਾਈ।
ਤੇ ਦਿਨ ਵੀਰ ਕੱਢ ਜੂਗੀ ਮੈਨੂੰ ਲੱਗਦਾ ਹਫ਼ਤੇ ਤੋਂ ਉੱਤੇ ਹਨਾ, ਹਫ਼ਤਾ ਵੀ ਲੈ ਜੂਗੀ।
ਭਾਈ ਦਿਨ ਵੱਧ ਹੀ ਲਊਗੀ ਭਾਈ ਹਫਤੇ ਤੋਂ।
ਅੱਛਾ ਜੀ,
ਹਾਂ, ਬਾਕੀ ਇਹ ਤਾਂ ਲੈਣੀ ਸ਼ੁਰੂ ਹੋਈ ਹੈ ਵੱਛੀ।
ਠੀਕ ਹੈ ਜੀ।
ਹਾਂਜੀ,
ਤਾਂ ਮੈਨੂੰ ਲੱਗਦਾ ਜਿਉਂ ਕੋਈ ਇੱਕ ਦੋ ਦਿਨ ਰਹਿ ਕੇ ਸੂਣ ਦੇ ਵਿੱਚ ਬਣੂਗੀ ਕਾਫੀ ਹਜੇ
ਬਣੂ ਬਹੁਤ ਚੰਗੀ ਭਾਈ, ਬਾਨਾ ਤਾਂ ਬਰੀਡ ਨਹੀਂ ਹੈ ਭਾਈ।
ਬਰੀਡ ਨੇ। ਬਿਲਕੁਲ
ਹਾਂ, ਮੰਨ ਲਓ ਆਪਾਂ ਇੱਥੇ ਵੀਡੀਓ ਝੂਠ ਸੱਚ ਮਾਰੀ ਜਾਈਏ, ਹਰ ਇੱਕ ਭੈਣ ਭਰਾ ਨੂੰ ਪਤਾ ਤਾਂ ਹੁੰਦਾ ਹੀ ਆ।
ਬਿਲਕੁਲ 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 ਬਿਲਕੁਲ।
ਕੋਈ ਅੱਜ ਕੱਲ੍ਹ ਮੰਨ ਲਓ ਬੱਚਾ ਤਾਂ ਹੈ ਹੀ ਨਹੀਂ, ਹਰ ਇੱਕ ਨੇ ਵੇਖ ਪਰਖ ਕੇ ਲੈਣੀ ਆ।
ਹਾਂ ਹਾਂ।
ਬਾਕੀ ਜੋ ਵੀ ਦੱਸਾਂਗੇ ਦੱਸਾਂਗੇ ਸਹੀ, ਬਾਕੀ ਅਗਲੇ ਨੇ ਵੀਡੀਓ ਵੇਖਣੀ ਆ, ਆਪਦੀ ਤਸੱਲੀ ਕਰਕੇ ਰੀਝ ਨਾਲ ਫੇਰ ਲੈ ਕੇ ਜਾਵੇ।
ਅੱਛਾ ਵੀਰ ਸ਼ੇਰ, ਇੱਕ ਇਹ ਵੀ ਗੱਲ ਹੈਗੀ ਆ ਵੀ ਚਲੋ ਨਸਲ ਬਰੀਡ ਤਾਂ ਆਪਦੀ ਥਾਂ, ਬਾਕੀ ਮੂੰਹੋਂ ਚੌਗੀ ਆ, ਗਾਂ ਐਨੀਮਲ ਨੇ ਜਵਾਨ ਹੁੰਦੇ ਤੱਕ ਕੋਈ ਪੰਜਾਂ ਛੇਆਂ ਸੱਤਾਂ ਸਾਲਾਂ ਤੱਕ ਪੂਰਾ ਵਧਣਾ ਵੀ ਹੈਗਾ, ਕੱਦ ਵੀ ਕਰਨਾ ਇਹਨੇ,
ਹਾਂਜੀ ਹਾਂ ਭਾਈ, ਇਹ ਕੱਦ ਜੇ ਹੋਰ ਕਰੂਗੀ, ਬਾਕੀ ਸੇਵਾ ਵਾਲੇ ਥਾਂ ਚਲੇਗੀ ਤਾਂ ਵੱਛੀ ਦੂਣੀ ਹੋ ਜਾਣੀ।
ਦੂਣੀ ਹੋ ਜਾਣੀ ਆ। ਤੇ ਇਹ ਆਪਾਂ ਕਿੱਥੋਂ ਤੱਕ ਅੱਜ ਆਪਾਂ ਕਿੱਥੋਂ ਤੱਕ ਦੇ ਦੇਣੀ ਆ?
ਅੱਜ ਭਾਈ ਵੱਛੀ ਆਪਾਂ ਦੇ ਦਾਂਗੇ ਮੁੱਲ ਪੰਜਾਹ ਬਾਅਦ ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ, ਉਹ ਚੋਂ ਥੋੜਾ ਬਹੁਤਾ ਮਾਨਤਾਨ ਹੋਊ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਵੱਛੀ ਪੰਤਾਲੀ ਹਜ਼ਾਰ ਦੀ ਮਿਲ ਜੂਗੀ। ਬਾਕੀ ਸਾਰੇ ਵੀਰਾਂ ਨੇ ਦੇਖਿਆ ਹੀ ਆ, ਸਿਆਲ ਭਰ ਰੇਟ ਕਾਫੀ ਹਾਈਐਸਟ ਰਹੇ ਨੇ ਤੇ ਕਾਫੀ ਟੌਪ ਤੇ ਰੇਟ ਰਹੇ ਨੇ। ਜੇਕਰ ਆਪਾਂ ਐਚ ਐਫ ਬਰੀਡ ਦੀ ਗੱਲ ਕਰ ਲਈਏ, ਖਾਸ ਤੌਰ ਤੇ ਦੋਗਲੀਆਂ ਵਹਿੜਾਂ ਚਾਹੇ ਕ੍ਰੋਸ ਵਹਿੜਾਂ ਤਾਂ ਅੱਧ ਵਿਚਾਲੇ ਤੱਕ ਹੀ ਰਹੇ ਆ, ਮਿਲ ਜਾਂਦੀਆਂ ਰਹੀਆਂ ਨੇ, ਪਰ ਜਿਹੜੀ ਬਿਲਕੁਲ ਐਚ ਐਫ ਅੰਗ ਦੇ ਵਿੱਚ ਵਹਿੜ ਹੁੰਦੀ ਸੀਗੀ, ਡੱਬੀ ਵਹਿੜ, ਠੀਕ ਆ, ਜਾਤ ਪਾਤ ਵਾਲੀ ਵਹਿੜ ਆ ਪੂਰੀ, ਆਪਾਂ ਨੂੰ ਪਤਾ ਹੈ ਵੀ ਰੇਟ ਭਰ ਕੇ ਕਿਸੇ ਵੀਰ ਨੇ ਖਰੀਦਣੀ ਹੁੰਦੀ ਆ ਅੱਗੋਂ ਤੇ ਵੇਚਣੀ ਹੁੰਦੀ ਆ, ਠੀਕ ਆ।
ਜਾਤ ਬਰੀਡ ਬਹੁਤ ਆ ਵੀਰ ਜੀ।
ਸੋ ਥਾਂ ਥੂਣ ਪੂਰਾ ਹੱਥੀ ਚਵਾਈ ਲਾ ਬਣਾਊਗੀ ਤੇ ਪੰਤਾਲੀ ਹਜ਼ਾਰ ਦੇ ਤਾਂ ਵਿੱਚ ਤੁਹਾਨੂੰ ਇਹ ਜਿਹੜੀ ਵੱਛੀ ਮਿਲ ਜੂਗੀ, ਮੂੰਹੋਂ ਚਾਰ ਦੰਦ ਚੌਗੀ ਆ। ਤੇ ਇਸ ਤੋਂ ਬਾਅਦ ਆਪਾਂ ਵੀਰ ਸ਼ੇਰੇ ਆ ਜਿਹੜੀ ਇੱਕ ਝੋਟੀ ਵੇਚਣੀ ਆ, ਇਹ ਤੋਕੜ ਆ ਜੀ,
ਹਾਂਜੀ, ਇਹ ਭਾਈ ਭਾਈ ਤੁਸੀਂ ਆਪਣੇ ਤੋਕੜ ਹੀ ਗਿਣ ਲਓ, ਜਦੋਂ ਮੰਨ ਲਓ ਮਹੀਨੇ ਸਵਾ ਮਹੀਨੇ ਦੀ ਸੂਈ, ਬੱਚਾ ਨਹੀਂ ਹੈਗਾ ਤਾਂ ਅਗਲੇ ਨੇ ਤਾਂ ਤੋਕੜ ਗਿਣ ਕੇ ਲੈਣੀ।
ਆ ਬੱਚਾ ਨਹੀਂ ਹੈਗਾ ਤੇ ਚਲੋ ਕੋਈ ਮਹੀਨਾ ਵੀ ਮੰਨ ਲਾ, ਡੇਢ ਵੀ ਮੰਨ ਲਾ, ਦੋ ਵੀ ਮੰਨ ਲਏ ਹਨਾ।
ਮਹੀਨੇ ਸਵਾ ਮਹੀਨੇ ਦੀ ਭਾਈ ਸੂਈ ਆ।
ਅੱਛਾ, ਮਹੀਨੇ ਸਵਾ ਮਹੀਨੇ ਦੀ ਸੂਈ ਆ ਤੇ ਸੂਬੇ ਇਹ ਹੁਣ ਫਿਲਹਾਲ ਦੂਜੇ ਚੱਲ ਰਹੀ ਆ, ਦੂਜਾ ਸੂਬਾ।
ਹਾਂਜੀ, ਦੂਜੇ ਦੂਜੇ ਭਾਈ ਦੂਜੇ। ਹਾਂਜੀ ਭਾਈ, ਦਸ ਕਿਲੋ ਦੁੱਧ ਹੋਊਗਾ ਭਾਈ।
ਤੇ ਹੁਣ ਦੁੱਧ ਜਿਹੜਾ ਹਾਜ਼ਰ ਆਪਾਂ ਉਹ ਗੱਲ ਕਰੀਏ ਕਿੰਨਾ ਹੋਊਗਾ? ਦਸ ਕਿਲੋ।
ਹਾਂਜੀ,
ਲਓ ਵੀ ਦੋਸਤੋ, ਦਸ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਹੁਣ ਹਾਜ਼ਰ ਆ।
ਤੇ ਦਸ ਕਿਲੋ ਦੁੱਧ ਦੋਸਤੋ ਵੀ ਵੈਸੇ ਗੱਲਾਂ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ ਆਪਾਂ ਵੀ ਬਾਰਾਂ ਕਿਲੋ ਤੇਰਾਂ ਦਸ ਕਿਲੋ ਦੁੱਧ ਬਹੁਤ ਹਾਈਐਸਟ ਹੁੰਦਾ ਵੀ ਜੇਕਰ ਆਪਾਂ ਅੱਜ ਦੇਖੀਏ।
ਦਸ ਕਿਲੋ ਚਵਾਉਣਾ ਸੰਧੂ ਸਾਹਿਬ ਬਹੁਤ ਔਖਾ, ਜਦੋਂ ਆਪਾਂ ਚਵਾਈਏ ਤਾਂ ਪਤਾ ਉਦੋਂ ਲੱਗਦਾ ਵਾ, ਦੱਸਣ ਨੂੰ ਤਾਂ ਆਪਾਂ ਸਾਰੇ ਵਪਾਰੀ ਭਰਾ ਦੱਸੀ ਜਾਂਦੇ ਇੱਕ ਦੂਜੇ ਨੂੰ।
ਆਹ ਸਹੀ ਹੈ, ਸਹੀ ਹੈ।
ਪਰ ਬਾਕੀ ਰਵੇ ਦੀ ਆ ਝੋਟੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਅੱਛਾ ਵੀਰ ਸ਼ੇਰੇ ਇੱਕ ਨੱਕਾ ਭੰਨਦੀ ਹੈ, ਵੈਸੇ ਧਾਰਾਂ ਬਰਾਬਰ ਨੇ।
ਅਜੇ ਥੋੜੀ ਆਰਡਰ ਭਾਜੀ ਇੱਕ ਧਾਰ ਦਾ ਵੀ ਨਾ ਫਰਕ ਹੋਊਗਾ।
ਠੀਕ ਹੈ ਜੀ,
ਆਪਣੇ ਘਰ ਦੋ ਟਾਈਮ ਤਸੱਲੀ ਕਰਾ ਕੇ ਚਵਾ ਕੇ ਅਗਲੇ ਨੂੰ ਫੇਰ ਦਵਾਂਗੇ ਭਾੜੇ ਤੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਪਹਾੜੇ ਤੇ ਮਿਲਦੀ ਆ, ਸਭ ਤੋਂ ਵੱਡੀ ਇਹ ਵੀ ਗੱਲ ਆ, ਕਿਉਂਕਿ ਬਹੁਤੇ ਵੀਰ ਜਦੋਂ ਕੋਈ ਬਿਨ ਬੱਚਿਓਂ ਪਸ਼ੂ ਖਰੀਦਦੇ ਆ ਤੇ ਮਨ ਦੇ ਵਿੱਚ ਕੋਈ ਸ਼ੰਕਾ ਹੁੰਦਾ ਵੀ ਟੀਕਾ ਟਾਲਾ ਨਾ ਲਵਾਉਂਦੀ ਹੋਵੇ, ਪਹਾੜੇ ਤੇ ਆ, ਪਹਾੜੇ ਤੇ ਚਾੜ ਤੇ ਦੋਸਤੋ ਵੰਡੇ ਤੇ ਮਿਲਦੀ ਆ। ਇਸੇ ਤਰ੍ਹਾਂ ਕੋਈ ਵੀਰ ਅੱਗੇ ਪਹਾੜਾ ਤੁਸੀਂ ਪਾ ਕੇ ਚਵਾਈ ਕਰ ਸਕਦੇ ਜੇ।
ਹਾਂਜੀ, ਇਸ ਤਰ੍ਹਾਂ ਭਾਈ ਖੁਰਲੀ ਭਾੜਾ ਪਾ ਕੇ ਆਪਾਂ ਤਾਂ ਥੱਲੇ ਬਹਿ ਜਾਣਾ ਵਾ, ਬਸ ਬਹਿੰਦਾ ਬਹਿੰਦਾ ਪਸਮ ਪੈਂਦੀ ਪਤ ਓਏ।
ਹਾਂ ਪਸਮ ਪੈਂਦੀ ਆ। ਤਾਂ ਦਸ ਕਿਲੋ ਨੈਟ ਦੁੱਧ ਆ ਵੀ ਦਸ ਦਾ ਵੀਰ ਸ਼ੇਰੇ ਇਹ ਤਾਂ ਨਹੀਂ ਹੁੰਦਾ ਵੀ ਅੱਠ ਕਿਲੋ ਨਿਕਲੂਗਾ।
ਭਾਈ ਜਦੋਂ ਆਪਾਂ ਦਸ ਆਖਿਆ ਤਾਂ ਦਸ ਚਵਾ ਕੇ ਦੇਵਾਂਗੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਫਿਲਹਾਲ ਚਵਾਈ ਵੀ ਤੁਸੀਂ ਦੱਸ ਦਿੱਤੀ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਬਰਾਬਰ ਆ।
ਚਵਾਈ ਬਹੁਤ ਚੰਗੀ ਭਾਈ, ਚਵਾਈ ਬਹੁਤ ਚੰਗੀ।
ਤੇ ਕੀ ਮੰਗ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ?
ਇਹ ਭਾਈ ਸੱਠ ਹਜ਼ਾਰ ਦੀ ਦੇਵਾਂਗੇ, ਮੁੱਲ ਪੈਂਹਠ ਆ ਤੇ ਸੱਠ ਦੀ ਹਾਂ ਨਾ ਕਰਾਂਗੇ ਦੀ।
ਸੱਠ ਦੇ।
ਹਾਂਜੀ,
ਠੀਕ ਆ, ਬਾਕੀ ਕਰ ਦਿਓ ਛੋਟ ਛੱਪਾ ਵਿੱਚੋਂ।
ਕੋਈ ਨਹੀਂ, ਥੋੜਾ ਬਹੁਤਾ ਮਾਨਤਾਨ ਹੋ ਜੂ ਭਾਈ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਸੱਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਬਾਕੀ ਸੂਈ ਨੂੰ ਕੋਈ ਜ਼ਿਆਦਾ ਸਮਾਂ ਨਹੀਂ, ਕਿਉਂਕਿ ਜਿਹੜੇ ਵੀਰ ਨੂੰ ਪਤਾ ਲੱਗ ਹੀ ਜਾਣਾ ਜਿੱਡੀ ਝੋਟੀ ਦੀ ਹਾਈਟ ਆ ਸਿੰਗਲ ਖੱਟੀ ਦੇ ਵਿੱਚ ਆ, ਤੇ ਜੇ ਦਸ ਕਿਲੋ ਦੋਸਤੋ ਚੱਲ ਰਹੀ ਹੈ ਤਾਂ ਕੋਈ ਸਵਾ ਮਹੀਨਾ ਕੋਈ ਡੇਢ ਮਹੀਨੇ ਤੱਕ ਵੀ ਤੁਸੀਂ ਮੰਨ ਸਕਦੇ ਜੇ। ਠੀਕ ਆ ਜੀ।
ਬਰੀਕੀਆਂ ਬਰੂਕੀਆਂ ਬਹੁਤ ਚੰਗੀਆਂ ਝੋਟੀ ਨੂੰ।
ਤੇ ਦੂਜਾ ਸੂਆ ਸੂਈ ਆ, ਬਾਕੀ ਨਾਰਮਲੀ ਸਾਈ ਬਿਆਨਾ ਕਰਕੇ ਕੋਈ ਵੀਰ ਆਪਦੀਆਂ ਧਾਰਾਂ ਤੁਸੀਂ ਕੱਢ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਸਕਦਾ।
ਆ ਪੁੱਤ
ਠੀਕ ਆ। ਇੱਕ ਵੀਰ ਸ਼ੇਰ ਇੱਕ ਆਪਾਂ ਕਿਹਾ ਸੀਗਾ ਵੀ ਖੋਲਿਆਂ ਦੇ ਵਿੱਚ ਵੀ ਤੀਜਾ ਸੂਆ ਕਿ ਚੌਥਾ ਸੂਈ ਹੋਊਗੀ ਇਹ?
ਭਾਈ ਸੂਆ ਤੇ ਤੀਜਾ ਹੀ ਆ, ਬਾਕੀ ਇਹ ਨਾ ਥੋੜੀ ਖੁੱਡੇ ਦੀ ਛਾਪ ਢਲੀ ਕਰਕੇ ਮੈਂ ਬਹੁਤ ਚੰਗੀ ਦੁੱਧ ਵਾਲੀ ਆ।
ਅੱਛਾ, ਇੱਕ ਪਾਸੇ ਛਾਪ ਢਲੀ ਉਲਟ ਪੈਣੀ ਹੈ ਪਾਸਿਓਂ।
ਥੋੜੀ ਖੁੱਡੇ ਦੀ ਛਾਪ ਢਲੀ ਆਪਾਂ ਭਾਈ ਦੱਸ ਕੇ ਦੇਣੀ ਆਪਾਂ, ਇਹ ਥੋੜੀ ਕੋਈ ਜਾਂ ਕੋਈ ਓਹਲਾ ਰੱਖ ਕੇ ਦੇਣੀ ਆ ਜਾਂ ਕੋਈ ਧੋਖਾ ਧੜੀ ਕਰਨਾ, ਉਹ ਜਾਂ ਮਤਲਬ ਹੀ ਕੋਈ ਨਹੀਂ।
ਲਓ ਵੀ ਦੋਸਤੋ, ਠੀਕ ਹੈ। ਲਓ ਦੋਸਤੋ ਖੱਬੇ ਪਾਸਿਓਂ ਜਿਹੜੀ ਆ ਛਾਪ ਢਲੀ ਆ, ਠੀਕ ਹੈ ਜੀ, ਖੁੱਡਾ ਢਲਿਆ ਬੇਸ਼ੱਕ ਬੇ ਉਹ ਵੀ ਆਪਾਂ ਤੁਹਾਨੂੰ ਨੋਟ ਕਰਾ ਹੀ ਦੇਣਾ ਵਿੱਚੋਂ।
ਤੇ ਬਾਕੀ ਮੈਂ ਦੁੱਧ ਵਾਲੀ ਆ ਜਿਹੜੇ
ਸੂਆ ਬੇਸ਼ੱਕ ਕੋਈ ਤੀਜਾ ਮੰਨ ਲੇ ਚੌਥਾ ਮੰਨ ਲੇ, ਉਹ ਤੁਹਾਡੀ ਸਮਝ ਆ। ਤੇ ਵੀਰ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ ਹੋਊਗਾ?
ਮੈਂ ਭਾਈ ਸੂਣ ਵਾਲੀ ਅਜੇ ਤੇ।
ਇਹ ਗੱਭਣ ਹੈ?
ਹਾਂਜੀ, ਗੱਭਣਾ ਗੱਭਣ ਮੈਂ ਆ, ਦੁੱਧ ਮੈਂ ਦਸ ਕਿਲੋ ਭਰਦੀ ਰਹੀ ਜੇ।
ਲਓ ਜੀ। ਸੋ ਦੋਸਤੋ ਗੱਭਣ ਗੱਭਣ ਮੈਂ ਆ, ਬਾਕੀ ਮੇਰਾ ਵੀਰ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਇੱਕ ਵਾਰੀ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਵੀਰ।
ਆ ਖੁੱਡੇ ਦੀ ਛਾਪ ਵਿਖਾ ਦਿਓ
ਠੀਕ ਆ। ਖੁੱਡਾ ਇੱਕ ਖੁੱਡਾ ਜਿਹੜਾ ਢਲਿਆ ਦੋਸਤੋ ਖੱਬੇ ਪਾਸੇ ਵਾਲੀ ਸਾਈਡ ਵਾਲਾ, ਉਲਟ ਬਹਿਣੀ ਵਾਲੇ ਪਾਸਿਓਂ ਜੇਕਰ ਥਣ ਵਾਲੇ ਪਾਸਿਓਂ ਗੱਲ ਕਰੀਏ ਤੇ ਖੱਬੇ ਪਾਸੇ ਵਾਲੀ ਜਿਹੜੀ ਛਾਪ ਢਲੀ ਆ, ਖੁੱਡਾ ਢਲਿਆ। ਠੀਕ ਆ। ਤੇ ਬਾਕੀ ਗੱਭਣ ਆ ਤੇ ਚਾਰੇ ਥਣਾਂ ਦੀ ਵੀਰ ਜੀ ਬਾਕੀ ਤਿੱਪਣ ਦੀ ਤਸੱਲੀ ਆਪਣੀ ਹੋਊਗੀ।
ਵੀਰ ਜੀ, ਐ ਬਿਲਕੁਲ ਓਕੇ।
ਠੀਕ ਆ ਜੀ।
ਬਾਕੀ ਥੱਲਾ ਥੱਲਾ ਵੇਖੋ ਮੈਂ ਇਹਨੂੰ ਕਿੱਡਾ ਚੰਗਾ ਲੱਗਾ।
ਲਓ ਵੀ ਦੋਸਤੋ, ਸੋ ਦੋਸਤੋ ਇਹ ਉਹਨਾਂ ਵੀਰਾਂ ਲਈ ਆ ਵੀ ਜਿਨ੍ਹਾਂ ਨੇ ਆਉਣ ਲਈ ਦੁੱਧ ਪੀਣਾ ਹੈ। ਠੀਕ ਆ।
ਦੁੱਧ ਤੇ ਰੱਖਣੀ ਆ ਮੈਂ, ਦੁੱਧ ਵਾਲੀ ਮੈਂ ਆ।
ਤੇ ਜਿਹੜੇ ਵੀਰਾਂ ਨੂੰ ਚਾਹੀਦੀ ਆ ਵੀ ਪੂਰੀ ਚੀਜ਼ ਚਾਹੀਦੀ ਹੈ, ਖੁੱਡਾ ਬਣਾ ਢਲਿਆ ਹੋਵੇ ਵੀ ਜਿਹੜੇ ਬਾਕੀ ਰੇਟ ਦੇ ਵਿੱਚ ਵੀ ਆਪਾਂ ਦੇਖਾਂਗੇ ਕਿ ਜਿੰਨਾ ਵੀ ਵਿੱਚੋਂ ਮਾਨਤਾਨ ਹੋ ਸਕਿਆ ਉਨਾ ਹੀ ਹੋਊਗਾ। ਤੇ ਬੇਸ਼ੱਕ ਇੱਕ ਖੁੱਡਾ ਹੀ ਢਲਿਆ, ਬਾਕੀ ਕਰਮਾਂ ਵਾਲੀ ਤੋਰਾ ਤੋਰਾ ਤੁਸੀਂ ਵੇਖ ਲਓ। ਤੇ ਵੀਰ ਜੀ ਇੱਕ ਵਾਰੀ ਹੋਰ ਗੇੜਾ ਦਵਾ ਦਿਓ।
ਲਓ ਜੀ,
ਹਾਂ ਲਓ।
ਆ ਜਾ ਤੋਏ।
ਆਹ ਕਰੋ ਚੈੱਕ ਦੋਸਤੋ।
ਤੋਰੇ ਤਾਰੇ ਦਾ ਨਹੀਂ ਸੰਧੂ ਸਾਹਿਬ ਕੋਈ ਫਰਕ, ਤੋਰਾ ਤਾਰਾ ਦਾ ਬਿਲਕੁਲ ਵਧੀਆ ਵਾ।
ਹਾਂ
ਉਹ ਕਿਤੇ ਨਿੱਕੀ ਹੁੰਦੀ ਤੇ ਸੱਟ ਲੱਗੀ ਆ।
ਬਸ ਜੀ ਬਸ। ਉਹ ਚਲੋ ਛੋਟੇ, ਮੈਂ ਨਾ ਇੱਕ
ਹਾਂ, ਉਦੋਂ ਕਿਤੇ ਬੱਚੀ ਹੁੰਦੀ ਤੇ ਲੱਗ ਗਈ ਆ।
ਇੱਕ ਸ਼ੇਰੇ ਵੀਰ, ਮੈਂ ਨਾ ਅੱਜ ਗਿਆ ਸੀ ਕਿਤੇ ਵੀਡੀਓ ਪਾਉਣ, ਤੇ ਮੈਨੂੰ ਕਿਸੇ ਵੀਰ ਨੇ ਕਿਹਾ ਤਾਂ ਵੀ ਸਾਡੇ ਬਾਪੂ ਨੇ ਨਾ niliravi ਦਾ ਕੱਟਾ ਸੀ ਤੇ ਉਹਨੇ ਨਾ ਕਿਤੇ ਫੌੜਾ ਮਾਰਤਾ ਖੁੱਡੇ ਤੇ ਜਦੋਂ ਛੋਟਾ ਸੀਗਾ, ਕੋਈ ਦੋ ਚੌਂ ਮਹੀਨਿਆਂ ਦਾ, ਤੇ ਉਹਦਾ ਖੁੱਡਾ ਢਲਿਆ ਸੀਗਾ।
ਹਾਂਜੀ ਹਾਂਜੀ
ਵੀ ਜਾਂ ਕੋਈ ਨਿੱਜੀ ਸੱਟ ਵੱਜਣ ਕਰਕੇ ਜਾਂ ਕਿਤੇ ਆਪਦੀ ਗਲਤੀ ਕਰਨ ਕਰਕੇ ਬੰਦਾ ਕੋਈ ਸੱਟ ਸੁੱਟ ਫੇੜ ਮਾਰਨ ਕਰਕੇ ਵੀ ਢਲ ਜਾਂਦਾ।
ਹਾਂਜੀ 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 ਹਾਂਜੀ। ਸੱਟ ਨਿੱਕੀ ਨਿੱਕੀ ਹੁੰਦੀ ਤੇ ਕਿਤੇ ਜਮਾਂਦਰੂ ਦਾ ਲੱਗਾ ਭਾਜੀ ਇਹ, ਹੁਣ ਨਹੀਂ ਆ, ਜਮਾਂਦਰੂ ਦਾ ਹੀ ਆ।
ਬਿਲਕੁਲ ਜੀ ਬਿਲਕੁਲ। ਬਾਕੀ ਦੋਸਤੋ ਤੁਸੀਂ ਵੇਖੋ ਤੋਰਾ ਵੇਖੋ, ਬਾਕੀ ਥਣ ਲੇਵਾ ਬਿਲਕੁਲ ਪੱਧਰ ਆ, ਬਖਾਲਾ ਬਿਲਕੁਲ ਪੱਧਰ ਆ। ਮੁੱਢ ਤੋਂ ਜੇਕਰ ਆਪਾਂ ਲੇਵੇ ਦੀ ਗੱਲ ਕਰੀਏ ਤੇ ਉਹ ਵੀ ਬਿਲਕੁਲ ਚੌਰਸ ਲੇਵਾ, ਥਣ ਥੁਣ ਪੂਰਾ ਹੱਥੀ ਚਵਾਈ ਦਾ ਥਣ ਆ। ਬਾਕੀ ਕੋਈ ਵੀਰ ਆਣ ਕੇ ਆਪਣੀ ਤਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੇ, ਠੀਕ ਆ
ਅਬ ਤੋਏ ਕਿਤਨਾ ਪੈਂਦੀ ਗਾੜੀ।
ਠੀਕ ਆ। ਸੋ ਮੱਝ ਦੋਸਤੋ ਕੋਈ ਵੀਰ ਚੌਥੇ ਸੂਏ ਤੀਜੇ ਸੂਏ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ, ਤੇ ਤੀਜਾ ਸੂਆ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ।
ਸੂਆ ਤੀਜਾ ਹੀ ਆ ਭਾਜੀ।
ਚਾਰ ਥਾਂ ਆ, ਚਾਰੇ ਥਾਨਾਂ ਦੀ ਤਿੱਪ ਕੇ ਭਰਾ ਕੇ ਆਪਣੀ ਕੋਈ ਵੀਰ ਤਸੱਲੀ ਕਰ ਲੇ।
ਆ ਬਿਲਕੁਲ ਓਕੇ ਆ, ਚੋਤੇ ਪੰਤਪਨ ਬਿਲਕੁਲ ਓਕੇ।
ਤੇ ਇਹਦਾ ਵੀਰ ਜੀ ਆਪਾਂ ਲੈਣ ਦੇਣ ਕੀ ਕਰਦੇ ਆ?
ਇਹਦਾ ਵੀਰ ਜੀ ਜਿਸ ਤਰ੍ਹਾਂ ਦੇ ਮਈਆਂ ਦੇ ਮੁੱਲ ਤੁਹਾਨੂੰ ਪਤਾ ਹੀ ਆ, ਬਾਕੀ ਇਹ ਤੇ ਜੇ ਇਹਨੂੰ ਬਾਜਿਆ ਤੇ ਬਾਈ ਦੇ ਹਿਸਾਬ ਨਾਲ ਮੈਂ ਅਠਵੰਜਾ ਹਜ਼ਾਰ ਦੀ ਦੇਵਾਂਗੇ, ਮੁੱਲ ਪੈਂਹਠ ਆ।
ਅਠਵੰਜਾ। ਹਾਂ
ਤੇ ਬਾਕੀ ਇਹ ਵੀ ਜਿੰਨੇ ਕੁ ਆਪਾਂ ਮੁੱਲ ਕਰਨਾ ਹੈ, ਆਪਾਂ ਨੂੰ ਕੋਈ ਬਹੁਤਾ ਵੀਰ ਤੋੜ ਭੰਨ ਨਾ ਕਰੇ, ਤੁਹਾਨੂੰ ਪਤਾ ਹੀ ਬਾਹਰ ਜੋ ਬਾਜ਼ਾਰ ਆ ਹਨਾ, ਤੇ ਅਠਵੰਜਾ ਹਜ਼ਾਰ ਦੀ ਮੈਂ ਦੇਵਾਂਗੇ।
ਹਾਂ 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 ਬਿਲਕੁਲ ਜੀ ਬਿਲਕੁਲ। ਇਹ ਪਹਿਲਾਂ ਹੀ ਜਨਮਨ ਚ ਰੇਟ ਕੀਤੇ ਹੈ।
ਹਾਂ ਬਿਲਕੁਲ ਜਾਇਜ਼ ਜਾਇਜ਼, ਤੁਹਾਨੂੰ ਪਤਾ ਜੇ ਕੋਈ ਜਾਇਜ਼ ਕਰਾਂਗੇ ਤਾਂ ਕੋਈ ਭੈਣ ਭਰਾ ਆਊ।
ਸਹੀ ਹੈ ਸਹੀ ਹੈ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ ਪਹਿਲਾਂ ਹੀ ਬਾਕੀ ਤੁਸੀਂ ਸਾਰੇ ਵੀਰ ਸਿਆਣੇ ਹੋ ਦੋਸਤੋ, ਵੀ ਕੱਲੀ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ ਵੀ ਸਾਰੇ ਵੀਰ ਸਿਆਣੇ ਹੋ। ਮੈਨੂੰ ਲੱਗਦਾ ਵੀ ਜਿੰਨੇ ਕੁ ਮੁੱਲ ਕੀਤੇ ਆ ਜੈਨੂਅਨ ਆ, ਜਾਇਜ਼ ਆ। ਬਾਕੀ ਆਪਣੀ ਰਾਏ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦਿਆ ਕਰੋ। ਵੀਰ ਸ਼ੇਰੇ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਚਲੋ ਲੰਬੇ ਸਮੇਂ ਤੱਕ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ, ਤੇ ਅੱਗੇ ਤੋਂ ਵੀ ਇਸ ਘਰੋਂ ਆਪਣੀਆਂ ਜਿਹੜੀਆਂ ਵੀਡੀਓ ਦੋਸਤੋ ਆਉਂਦੀਆਂ ਰਹਿਣਗੀਆਂ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਕੰਟੈਕਟ ਬਣਾ ਕੇ ਰੱਖ ਸਕਦੇ ਜੇ, ਨਵੇਂ ਪਸ਼ੂ ਆਉਂਦੇ ਆ ਉਹਨਾਂ ਬਾਰੇ ਤੁਸੀਂ ਪੁੱਛ ਸਕਦੇ ਜੇ। ਇੱਕ ਹੀ ਵਹਿੜ ਸੂਈ ਆ, ਬਾਕੀ ਪਸ਼ੂ ਦੋ ਵਹਿੜਾਂ ਜਿਹੜੀਆਂ ਗੱਭਣ ਆ, ਇੱਕ ਤੁਹਾਨੂੰ ਮੱਝ ਜਿਹੜੀ ਦਿਖਾਤੀ ਆ ਤੀਜੇ ਸੂਏ ਸੂਣੀ ਉਹ ਗੱਭਣ ਆ, ਤੇ ਇੱਕ ਜਿਹੜੀ ਦਸ ਕਿਲੋ ਤੋਂ ਇਹ ਤੋਕੜ ਮੈਂ ਵੀ ਕੋਈ ਵੀਰ ਮੰਨ ਕੇ ਖਰੀਦ ਸਕਦਾ। ਬਾਕੀ ਰੇਟ ਭਾਅ ਪੜਤਾ ਵੀ ਤੁਹਾਨੂੰ ਦੱਸ ਦਿੱਤਾ, ਇਹ ਵੀ ਤੁਸੀਂ ਖਰੀਦ ਸਕਦੇ। ਆਲਮੋਸਟ ਦੋ ਜਿਹੜੇ ਪਸ਼ੂ ਆ ਦੁੱਧ ਤੇ ਹੁਣ ਚੱਲਣ ਡਏ ਆ, ਤਾਂ ਤਿੰਨ ਜਿਹੜੇ ਗੱਭਣ। ਅੱਛਾ ਵੀਰ ਸ਼ੇਰੇ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਭਾਈ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ,
ਹਾਂਜੀ, ਨੜਿਨਵੇਂ ਇੱਕ ਚਾਲੀ ਤਿਰਾਸੀ ਜ਼ੀਰੋ ਸੱਤਰ।
ਠੀਕ ਹੈ ਜੀ।
ਜ਼ਿਆਦਾ ਜਿਹੜਾ ਮੇਨ ਚੱਲਦਾ ਵਾ ਉਹ ਇਹੋ ਚੱਲਦਾ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਕੋਈ ਕੋਈ WhatsApp ਵਗੈਰਾ ਤੇ ਚੱਲਦਾ WhatsApp?
ਹਾਂਜੀ, ਇੱਥੇ ਚੱਲਦਾ।
ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।